Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਮਨ ਦੀ ਠਾਂਡੀ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੁਆਰ। ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵ ਅਣਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆ। ਤਿਸ ਮੋਹਨ ਲਾਲ ਪਿਆਰੇ, ਹਉ ਫਿਰੋ ਖੋਜੰਤੀਆ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇਕ ਭੋਰੇ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰੈ ਰੰਗ ਰੰਗਾਰੇ, ਇਕ ਤਿਲ ਪੀਨਾ ਧਰੀਜੈ। ਪ੍ਰਭ ਸਿਉ ਮੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੇ ਤਿਸ ਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ।
ਸੁ ਕਹੋ ਟਲ ਗੁਰ ਸੇਵੀਐ, ਐਨ ਸਹਿਜ ਸੁਭਾਏ। ਦਰਸ਼ਨ ਪਰਸੁਐ ਗੁਰੂ ਕੇ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਧਾ, ਦੁਖ ਨਾ ਸਕੇ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਧਾ, ਦੁਖ ਨਾ ਸਕੇ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਏ ਜਤਨ ਕਾਟ ਕਲ ਕਾਲ। ਰਹਾਉ। ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਈ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੇ ਸਾਸਤ, ਭਗਤ ਕਰੇ ਵਿਚਾਰ।
ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ। ਮੈਂ ਭੇਜਦਾ, ਚੱਲ ਭੁੱਲ ਗਿਆ ਹੁਣ, ਭੇਜਦਾ। ਅੱਛਾ ਵੀ ਸਿੰਘ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਮੂਹ ਸਾਧ ਸੰਗਤ ਦੇ ਚਰਨਾਂ ਤੇ ਬੇਨਤੀ ਕੀਤੀ ਜਾਂਦੀ ਹੈ ਕਿ ਪਿਛਲੇ ਰੋਜ਼ਾਂ ਤੋਂ ਪ੍ਰਭਾਤ ਫੇਰੀਆਂ ਆਰੰਭ ਹੋਈਆਂ ਹਨ, ਸੋ ਅੱਜ ਵੀ ਪ੍ਰਭਾਤ ਫੇਰੀ ਬਿਲਕੁਲ ਤਿਆਰ ਹੈ। ਸੋ ਸੰਗਤਾਂ ਪਾਸ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਪਹੁੰਚੀਆਂ, ਉਹ ਛੇਤੀ ਤੋਂ ਛੇਤੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਪ੍ਰਭਾਤ ਫੇਰੀ ਆਰੰਭ ਹੋਣ ਜਾ ਰਹੀ ਹੈ। ਦੁਬਾਰਾ ਫਿਰ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਹੀਂ ਪਹੁੰਚੀਆਂ, ਉਹ ਛੇਤੀ ਤੋਂ ਛੇਤੀ ਗੁਰਦੁਆਰਾ ਗੁਰੂ ਨਾਨਕ ਸਾਹਿਬ ਵਿਖੇ ਪਹੁੰਚੋ, ਪ੍ਰਭਾਤ ਫੇਰੀ ਦੀਆਂ ਰੌਣਕਾਂ ਨੂੰ ਵਧਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੈ। ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ, ਸੁਣੈ ਦੀਪ ਲੋ ਪਤਾਲ, ਸੁਣੈ ਪਇ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ, ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਖ ਸਦਾ ਹਨੁਮੰਦ। ਸੁਣੈ ਜੋਗ ਜੁਗ ਤਨ ਭੇਦ, ਸੁਣੈ ਸਾਸ ਸਿਮਰਤ ਵੇਦ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅਣਸਦ ਕਾ ਇਸ਼ਨਾਨ, ਸੁਣੈ ਪੜ ਪੜ ਪਾਵੈ ਮਾਨ, ਸੁਣੈ ਲਾਗੇ ਸਾਹਿਤ ਧਿਆਨ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ, ਸੁਣੈ ਸਰਣ ਗੁਣਾ ਕੇ ਗਾਸ, ਸੁਣੈ ਸੇਵ ਪੀਰ ਪਾਤਸ਼ਾਹ। ਸੁਣੈ ਅੰਧੇ ਪਾਵੇ ਰਾਹ, ਸੁਣੈ ਥੋੜੇ ਸੰਗਾਹ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕੈ ਪਿਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮਨੈ ਸੁਰਤ ਹੋਏ ਮਨ ਬੋਧਾ, ਮਨੈ ਸਰਬ ਗੁਣ ਕੀ ਸੁਧ। ਮਨੈ ਮੋਹ ਚੋਟਾ ਨ ਖਾਏ, ਮਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੇ ਮਾਰਗ ਠਾਕ ਨ ਪਾਏ, ਮੰਨੇ ਪਸਮ ਪ੍ਰਗਟ ਜਾਏ। ਮੰਨੇ ਮਗਨ ਚਲੇ ਪੰਥ, ਮੰਨੇ ਧਰਮ ਸਦੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੇ ਪਾਵੈ ਮੁਖ ਦਵਾਰ, ਮੰਨੇ ਪਰਵਾਰ ਸਰਦਾਰ। ਮੰਨੇ ਤਰੇ ਤਰੇ ਗੁਰ ਸਿੱਖ, ਮੰਨੇ ਨਾਨਕ ਪਵੇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਪੰਜ ਪਰਵਾਰ ਪੰਜ ਪ੍ਰਧਾਨ, ਪੰਜੇ ਪਾਵੈ ਦਰ ਕੀਮਾ। ਪੰਜ ਸਵਾ ਦਰ ਜਾਨ, ਪੰਚਾ ਗੁਰੇ ਧਿਆਨ। ਜੇ ਕੋ ਕਹਿ ਕਰੇ ਵਿਚਾਰ, ਕਰਦੇ ਕਰਨ ਨਾਹਿ ਸਮਾਰ। ਤਉ ਧਰਮ ਦਇਆ ਕਪੂਤ, ਸੰਤੋ ਥਾਪ ਰਖਿਆ ਤਿਨ ਸੂਤ। ਜੇ ਕੋ ਦੇਵ ਸਚਿਆਰ, ਤਉ ਲੈ ਉਪਰ ਕੀਤਾ ਪਾਰ। ਧਰਤੀ ਔਰ ਪਰਿ ਰੋਰਾ, ਦੁਸ਼ਟ ਪਰਤ ਲੇਖਣ ਜੋਰਾ। ਜੀ ਜਾਤ ਰੰਗਾ ਕੇ ਨਾਮ, ਸਭਨਾ ਕਿਉ ਕਲਾਮ। ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਾ ਕੀਤਾ ਹੋਏ। ਪਿਤਾ ਤਾਨ ਸਵ ਰੂਪ, ਕਿਤੀ ਦਾ ਜਨੇ ਕੁਲ ਪੋਤਾ। ਕੀਤਾ ਪੁਸਾ ਕੋ ਕੋਆ ਤਿਸ ਹੋਏ ਲਖ ਦਰਿਆ। ਕੁਦਰਤ ਕਉ ਕਾ ਵਿਚਾਰ, ਵਾਰੇ ਨ ਜਾਵਾ ਇਕ ਵਾਰ।
ਜੋ ਤੁਧ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਪਾਵ ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋ ਮਰੈ ਉਦਾਸ, ਅਸੰਖ ਭਗਤ ਗੁਣ ਗਾਨ ਵਿਚਾਰ। ਅਸੰਖ ਸਦੀ ਅਸੰਖ ਦਾਤਾਰ, ਅਸੰਖ ਸੂਰਮ ਪਸਾਰ, ਅਸੰਖ ਮੋਲ ਲਾਇ ਧਾਰ, ਕੁਦਰਤ ਕਉਣ ਕਾ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਜੋ ਤੁਧ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰਦਾਇ ਜੋਰ, ਅਸੰਖ ਰੜਤਿਆ ਕਮਾਇ, ਅਸੰਖ ਪਾਪੀ ਪਾਪ ਕਰਦਾਇ, ਅਸੰਖ ਨਰ ਕੂੜੇ ਫਿਰਾਇ, ਅਸੰਖ ਮਲੇਛ ਮਲ ਪਖਾਇ। ਅਸੰਖ ਨਿੰਦਕ ਸਿਰ ਕਰੇ ਪਾਰ, ਨਾਨਕ ਨੀਚ ਕੈ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ, ਅਸੰਖ ਸਿਰ ਭਾਰ, ਅਖਰੀ ਨਾਮ ਅਖਰੀ ਸਲਾਹ। ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਨ, ਅਖਰਾ ਸੁਰ ਸੰਜੋਗ ਖਾਨ, ਜਨ ਲਿਖਤ ਸਰਣਾਇ, ਜਿ ਫਰਮਾਇ ਤੁ ਪਾਏ। ਜਿਤਾ ਕੀਤਾ ਤਿਤਾ ਨਾਮ ਪ੍ਰਣਾਮ ਨਾਇ ਕੋ ਥਾਉ, ਕੁਦਰਤ ਕਉਣ ਕਾ ਵਿਚਾਰ। ਵਾਰੇ ਨ ਜਾਵਾਂ ਏਕ ਵਾਰ, ਦੁਧ ਭਵ ਸਾਈ ਪ੍ਰਕਾਰ। ਦੂਸਰਾ ਸਲਾਮਤ ਨਿਰੰਕਾਰ, ਪ੍ਰਿਯਤ ਕਰ ਤੰਦੇ ਪੰਜ ਤਤ ਤਰ ਸਖੇ। ਮੋਤ ਪਲੀਤੀ ਕਪੜੋ ਦੇ ਸਭ ਲਈ ਤੋਏ, ਪ੍ਰੀਮਤ ਪਾਪਾ ਕੇ ਸੰਗ ਉਤ ਪਨਾਵੇ ਕੇ ਰੰਗ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਨ ਜਾਇ। ਆਪੇ ਬੀਜ ਆਪੇ ਖਾਉ, ਨਾਨਕ ਹੁਕਮ ਆਉ ਜਾਉ। ਤੀਰਥ ਆਪਣੇ ਦਾਨ, ਜੇ ਕੋ ਪਾਵ ਤਿਨ ਕਾ ਮਾਨ। ਸੁਨਿਆ ਮੰਨਿਆ ਮਨ ਕੀਤਾ ਪਾਵ, ਅੰਤਰਗਤ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਕੀਤੇ ਭਗਤ ਨ ਹੋਏ। ਸੋ ਸਾਧ ਬਾਣੀ ਬਰਮਾਉ, ਸਾ ਸੋ ਸਲਾਮ ਚਾਉ। ਕੌਣ ਸੋ ਵੇਲਾਵਤ ਕਵਨ ਕਵਨ ਤਿਤ ਗੁਣਵਾਰ। ਕਵਣ ਸਿਰ ਤਿਮਾ ਕਵਣ ਤੋਇ ਆਕਾਰ। ਵੇਲਣ ਪਇ ਪੰਡਤੀ ਜੋ ਲੇਖ ਪੁਰਾਨ, ਵਖਤ ਪਾਇ ਕਾਦੀਆਂ ਦੇ ਲਿਖਣ ਲੈ ਕੁਰਾਨ। ਤੇਤ ਵਾਰ ਨ ਜੁਗ ਜਾਣੈ, ਰੁੱਤ ਭਵ ਨ ਕੋਈ ਜਾ ਕਰਤਾ ਸਿਟੀ ਕੋ ਸਾਜੈ। ਆਪ ਜਾਣੈ ਸੋਈ, ਕਿਵ ਕਰੇ ਆਖਾ ਕਿਵ ਸਲਾਹਿ ਕੋ ਵਰਣੈ ਕੋ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੋ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਨਾਨਕ ਦੇਖੋ ਆਪ ਜਾਣੈ ਕਿ ਗਿਆਨ ਸੋਇ। ਪਤਾਲੰ ਪਤਾਲ ਲਾਖੇ ਅਗਾਸੈ ਅਗਾਸ।
ਕੋੜ ਕੋੜ ਪਥ ਕੇ ਵੇਦ ਗਨ ਗੁਆਤ, ਸਸ ਅਠਾਰਾਂ ਕਣਕ ਦੇ ਬਾਂਸ ਲੋਕ ਤਾਤ। ਲੇਖਾ ਹੋਇ ਤਾਂ ਲਿਖੀਐ, ਲੇਖਾ ਹੋਇ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਲਾਈ ਸਲਾਇ ਤਿ ਸੁਰਤ ਨ ਪਾਈਆ, ਨਦੀਆਂ ਤੇ ਵਾਪ ਸਮੁੰਦਰ ਨ ਜਾਣੀਐ। ਸਮੁੰਦ ਸਾਹ ਸੁਲਤਾਨ, ਗ੍ਰਹਿ ਤੇ ਮਾਲ ਧਨ, ਕੀੜੀ ਤੁਲਨਾ ਬਾਣੀ, ਜਿਤ ਸਮਨ ਵਿਸਰੈ। ਅੰਤ ਨ ਸਿਫਤੀ ਕਰਨ ਅੰਤ, ਅੰਤਰ ਕਰਨ ਦੇਨ ਅੰਤ, ਅੰਤਰ ਵੇਖਣ ਸੁਣਨ ਅੰਤ, ਅੰਤਰ ਜਾਪੇ ਕੈ ਮਨ ਮੰਤ, ਅੰਤਰ ਜਾਪੇ ਕੀਤਾ ਆਕਾਰ, ਅੰਤਰ ਜਾਪੇ ਪਰਵਾਰ। ਅੰਤ ਕਰਨ ਕਿਤੇ ਬਰਲਾਹੇ, ਤਾ ਕੇ ਅੰਤ ਨ ਪਾਏ ਜਾਏ। ਏਵ ਅੰਤ ਨ ਜਾਣੈ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹਿਬ ਤਥਾ ਉਚ ਉਪਰ ਉੱਚਾ ਨਾਵ, ਉਪਰ ਉੱਚਾ ਆਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵੜ ਆਪ ਜਾਣੈ ਆਪ ਆਪ, ਨਾਨਕ ਤੇਰੀ ਕਰਮੀ ਦਾਤਾ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤ੍ਰਿਣਾ ਤੁਮਾਏ। ਕਿਤੇ ਮੰਗੇ ਜੋਦੇ ਪਾਰ, ਕਿਤੇ ਗਣਤ ਨਹੀਂ ਵਿਚਾਰ। ਕਿਤੇ ਹਲ ਟੁੱਟੇ ਵਿਕਾਰ, ਕਿਤੇ ਲਾਲ ਮੁਖ ਪਾਹੇ, ਕਿਤੇ ਮੋਰ ਖਾਈ ਖਾਏ। ਕਿਤੇ ਦੂਬੂ ਸਦਵਾਰ, ਇਕ ਦਾਤਰੀ ਦਾਤਾਰ। ਬੰਦ ਖੁਰਾਸੀ ਪਾਣੇ ਹੋਏ, ਹੋ ਰਾਖ ਨ ਸਕੇ ਕੋਏ। ਜੇ ਕੋ ਖਾਇ ਕੇ ਆਖ ਨ ਪਾਇ, ਜਾਣੈ ਜਿਤਿਆ ਮੁਖਾਏ। ਆਪੇ ਜਾਣੈ ਆਪੇ ਦੇ, ਆਖੇ ਸੇ ਕਈ ਕੈ। ਜਿਸ ਬਸੈ ਸਦ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮਲ ਗੁਣ ਅਮਲ ਵਪਾਰ, ਅਮਲ ਵਪਾਰੀ ਅਮਲ ਭੰਡਾਰ। ਅਮਲ ਆਵੈ ਅਮਲ ਜਾਏ, ਅਮਲ ਭਇ ਅਮਲ ਸਮਾਏ। ਅਮਲ ਤੁਰਮ ਅਮਲ ਦੀਵਾਨ, ਅਮਲ ਤੁਰਮ ਪ੍ਰਵਾਨ। ਅਮਲ ਬਖਸ਼ੀਸ ਅਮਲ ਨਿਸ਼ਾਨ, ਅਮਲ ਪ੍ਰਮਲ ਪ੍ਰਮਾਨ। ਅਮਲ ਲਖ ਨ ਜਾਏ, ਆਖ ਆਖਰੇ ਲਿਵ ਲਾਏ। ਆਖੇ ਵੇਦ ਪਰ ਪੁਰਾਨ, ਆਖੇ ਪੜ੍ਹ ਕਰੇ ਵਿਖਿਆਨ। ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ। ਆਖੇ ਈਸਰ ਆਖੇ ਸਿੱਧ, ਆਖੇ ਕਿਤੇ ਕਿਤੇ ਬੁੱਧ। ਆਖੇ ਦਾਨ ਆਖੇ ਦੇਵਾ, ਆਖੇ ਸੁਰ ਨਰ ਮੁਨਿ ਜਨ ਸੇਵਾ। ਕਿਤੇ ਆਖੇ ਆਖਣ ਪਾਏ, ਕਿਤੇ ਕਹਿ ਕਹਿ ਉਠ ਉਠ ਜਾਏ। ਈਤ ਕਿਤੇ ਹੋਰ ਕਰੈ, ਤਾਂ ਆਖ ਨ ਸਕੇ ਕਈ ਕੈ। ਜੇਵਡ ਭਾਵੇ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੇ ਬੋਲ ਵਿਗਾਰ, ਤਾਂ ਲਿਖੀ ਸਰਗਵਾਰ ਰੰਗਵਾਰ। ਸੋ ਦਰ ਕਿਹਾ ਸੋ ਕਰ ਕਿਹਾ, ਜਿਤ ਸਰਬ ਸਮਾਲੇ। ਵਾਜੇ ਨਾਦੇ ਨੇ ਸੰਗਾ, ਕਿਤੇ ਬਾਬਣ ਹਾਰੇ, ਕਿਤੇ ਰਾਗ ਪਰੇ ਸੋ ਕਹਿ ਨਾ, ਕਿਤੇ ਗਾਵਨ ਹਾਰੇ। ਗਾਵੇ ਤੋ ਨ ਪਉਨ ਪਣੇ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਚੇਤਾ ਗੁਪਤ ਲਿਖ ਜਾਣੈ, ਲਿਖ ਲੈ ਧਰਮ ਵਿਚਾਰੇ। ਗਾਵੇ ਈਸ਼ਰ ਬ੍ਰਹਮਾ ਦੇਵ ਸੋ ਸਦਾ ਸਵਾਰੇ। ਗਾਵੇ ਇੰਦ ਬਾਸਨ ਬੈਠੇ ਦੇਵਤੇ ਅੰਦਰ ਨਾਲੇ।
ਗਾਵੈ ਸੇ ਸਵਾਦੀ ਅੰਦਰ, ਗਾਵਨ ਸਦ ਵਿਚਾਰੇ। ਗਾਵਨ ਜਤੀ ਸਦੇ ਸੰਤੋਖੀ, ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੰਦਰਖੀ ਸਾਰੈ, ਜੋ ਜੋ ਵੇਦਾਂ ਨਾਲੇ। ਗਾਵੇ ਮੋਹਨੀਆਂ ਮਨ ਮੋਹਨ, ਸੁਰਗਾ ਮਛ ਪਿਆਲੇ। ਗਾਵਨ ਰਤਨ ਪਾਇ ਤੇਰੇ, ਅੜਸਠ ਤੀਰਥ ਨਾਲੇ। ਗਾਵੇ ਦੁਰਵਾ ਬਲਸੂਰਾ, ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡੋਰ ਪੰਡਾ, ਕਰ ਕਰ ਕੇ ਤਾਰੇ। ਸੇ ਤੁਧਨੋ ਗਾਵੇ ਜੋ ਤੁ ਪਾਵਨ, ਰਤੇ ਤੇਰੇ ਪਵਿੱਤਰ ਸਾਲੇ। ਹੋਰ ਕੀਤੇ ਗਾਵਣ ਸੇਵਾ ਚਿਤਨ ਆਵਨ, ਨਾਨਕ ਵਿਚਾਰੇ ਸੋਇ ਸੋਇ ਸਦਾ ਸੋ ਸਾਹਿਬ। ਸਾਚਾ ਸਾਚੀ ਨਾਈ ਬਿਉ ਸਿਧਾਇ ਨਦਾਸੀ। ਰਤਨਾ ਜੰਦਰ ਰਚਾਈ, ਰੰਗੀ ਰੰਗੀ ਪਾਤੀ ਕਰ ਕਰ ਦਰਸੀ ਮਾਜਨ ਉਪਾਈ। ਕਰ ਕਰ ਵੇਖ ਪੈ ਆਪਣਾ, ਦੇ ਦੇ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੈ, ਹੁਕਮਾ ਕਰਨਾ ਜਾਇ। ਸੋ ਪਾਤਸ਼ਾਹ ਸਭ ਪਰ ਸਾਹਿਬ, ਨਾਨਕ ਰਹਿ ਰਜਾਈ। ਮੁੰਦਾ ਸੰਤੋਖ ਸਰਮ ਪਚੋਲੇ, ਧਿਆਨ ਕੀ ਕਰੈ ਵਿਭੂਤਾ। ਚਿੰਤਾ ਕਾ ਕੁਆਰੀ ਕਾਇਆ, ਜੋ ਡੰਡਾ ਪ੍ਰਤੀਤਾ। ਆਏ ਪੰਚ ਸੌ ਮਤ ਮਨ ਜਿਤੇ ਜਗਦੀਤਾ, ਦੇਤ ਸੇ ਆਦੇਸਾ। ਆਦਿ ਨੀਲ ਨਦ ਨਾਹਤ, ਦੁਦ ਏਕੋ ਏਸਾ। ਭਗਤ ਗਿਆਨ ਦੇ ਭੰਡਾਰਨ, ਕੜਕੜ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿਦਾ ਸਦਮਰਾ ਸਾਧ। ਸੰਜੋਗ ਵਿਜੋਗ ਕਰਤ ਲਵੇ, ਲਿਖਿਆ ਵੇ ਭਾਗ। ਆਦਿ ਤਿਸ ਆਦੇਸਾ। ਆਦਿ ਨੀਲ ਨਦ ਨਾਥ, ਦੁਰ ਵੇਖੋ ਵੇਸਾ। ਕਮਾਈ ਦੁਤ ਆਇ ਤਿਨ ਚਲੇ ਪਰਵਾਨ, ਇਕ ਸੰਸਾਰੀ ਭੰਡਾਰੀ ਕਲਾਈ ਦੀਬਾਨ। ਜਿਵ ਤਿਸ ਪਾਵੈ ਤੋ ਚਲਾਵ ਜੋ ਪਰਮਾਨ, ਵੇਖਿਓ ਨ ਨਦਰ ਨ ਆਵੇ ਬਹੁਤਾ ਵਡਾਨ। ਆਦੇਸ ਤਿਸੈ ਆਦੇਸ, ਆਦਿ ਨੀਲ ਨਾਦ ਨਾਥ, ਜੁਗ ਜੁਗ ਏਕੋ ਏਸਾ। ਵਸ ਲੋਇ ਲੋਇ ਭੰਡਾਰ। ਜੋਗੀ ਪਾਇ ਸੋਇ ਕਵਾਰ, ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਸੱਚਕਾਰ, ਆਦਿ ਤਿਸੈ ਆਦੇਸਾ। ਆਦਿ ਨੀਲ ਨਦ ਨਾਹਤ, ਜੁਗ ਜੁਗ ਏਕੋ ਵੇਸਾ। ਇਕ ਦੂਜੀ ਪਲ ਕੋਇ ਲਖ ਲਖ ਵੀਸਾ, ਨ ਲਗੇ ਨਾ ਆਖਿਆ ਇਕ ਨਾਮ ਜਗਦੀਸ਼ਾ। ਕੀ ਦਰਾਂ ਪਦ ਪੌੜੀਆਂ ਚੜੀ ਹੋਇਆ ਕੀਸਾ, ਸੰਗਲ ਆਕਾਸ ਕੀ ਕੀਤਾ ਰੀਸਾ। ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸਾ। ਆਖਣ ਜੋਰ ਬਨ ਜੋਰ, ਜੋਰ ਮੰਗਣ ਦੇ ਨ ਜੋਰ। ਜੋਰ ਨ ਜੀਵ ਮਰਨ ਜੋਰ, ਜੋਰ ਨ ਰਾਜ ਮਰਨ ਸੋਰ। ਜੋਰ ਨ ਸੁਰਤਿ ਗਿਆਨ ਵਿਚਾਰ।
ਜੋਰ ਨਾ ਜੁਗਤਿ ਛੁੜੇ ਸੰਸਾਰ, ਸਾਥ ਜੋ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨਾ ਕੋਇ। ਰਾਤੀ ਰੁੱਤ ਤਿਥੀ ਵਾਰ, ਪਵਨ ਪਰੇ ਅਗਨਿ ਪਤਾਲ, ਤਿਸਵੇ ਧਰਤੀ ਥਾਉ ਰਖੀ ਧਰਮਸਾਰ, ਤਿਸਵੇ ਦੀ ਦੁੱਧ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ, ਕਰਮੇ ਕਰਮੇ ਹੋਇ ਵਿਚਾਰ, ਸੱਚਾ ਸੱਚਾ ਦਰਬਾਰ, ਤਿਥੈ ਸੋ ਪੰਚ ਪਰਵਾਨ। ਨਦਰੀ ਕਰਮ ਪਵਨ ਨਿਸਾਨ, ਕਜ ਪੁਗਾਏ ਉਥੇ ਪਾਏ, ਨਾਨਕ ਗਿਆ ਦਪ ਜਾਏ। ਧਰਮ ਖੰਡ ਕਾ ਧਰਮ, ਗਿਆਨ ਖੰਡ ਕਾ ਕੋ ਕਰਮ, ਕਿਤੇ ਪੁਨ ਪੁਨੇ ਸੰਤਾਰਾ, ਕਿਤੇ ਕਰ ਮਹੇਸ਼ਾ। ਕਿਤੇ ਬ੍ਰਹਮ ਕਰਤ ਕਰਿਆ, ਰੂਪ ਰੰਗ ਕੇ ਵੇਸਾ, ਕਿਤੇ ਕਰਮ ਭੂਮਿ ਮੇਰਾ, ਕਿਤੇ ਕਿਤੇ ਤੂੰ ਉਪਦੇਸਾ। ਕਿਤੇ ਇੰਦ ਚੰਦ ਸੂਰਾ, ਕਿਤੇ ਕਿਤੇ ਮੰਡਲ ਦੇਸਾ, ਕਿਤੇ ਸਿੱਧ ਬੁੱਧਨਾਥ, ਕਿਤੇ ਕਿਤੇ ਦੇਵੇਸਾ। ਕਿਤੇ ਦੇਵ ਦਾਨਵ ਮੁਨ, ਕਿਤੇ ਕਿਤੇ ਰਤਨ ਸਮੁੰਦ, ਕਿਤੇ ਖਾਣੀ ਕਿਤੇ ਬਾਣੀ, ਕਿਤੇ ਪਤ ਮਰਿੰਦ। ਕਿਤੇ ਆਸੁਰ ਸੇਵਾ, ਕਿਤੇ ਨਾਨਕ ਅੰਤਰੰਤ, ਗਿਆਨ ਖੰਡ ਮੈ ਗਿਆਨ ਪ੍ਰਚੰਡ, ਤਿਥੈ ਨਾਦ ਵਿਨੋਦ ਕੋਟ ਆਨੰਦ। ਧਰਮ ਖੰਡ ਕੀ ਬਾਣੀ ਰੂਪ, ਤਿਥੇ ਘਾੜਤ ਕਰੀਐ ਬਹੁਤ ਅਨੂਪ। ਤਾ ਕੇ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਤਿਥੈ ਕਰੀਐ ਸੁਰਤਾ ਮਤ ਮਨ ਬੋਧਾ, ਤਿਥੈ ਕਰੀਐ ਸੁਰਾਂ ਸੁਰਾਂ ਕੀ ਸੋਧਾ। ਕਰਮ ਖੰਡ ਕੀ ਬਾਣੀ ਦੋਰਾ, ਤਿਥੈ ਹੋਰ ਨ ਕੋਈ ਹੋਰਾ। ਤਿਥੈ ਦੁਧਮਾ ਬਲ ਸੂਰਾ, ਤਨਮਾ ਰਾਮ ਰਹਿ ਭਰਪੂਰਾ। ਤਿਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨ ਜਾਏ। ਨਾਉ ਮਰੀ ਨ ਠਗ ਜਾਏ, ਜਿਨ ਕੇ ਰਾਮ ਵਸੇ ਮਨ ਮਾਏ। ਤਿਥੈ ਭਦੁ ਸੇ ਕਹਿ ਲੋਇ, ਕਰੇ ਆਨੰਦ ਸੱਚਾ ਮਨ ਸੋਇ। ਸਾਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਵਰਭੰਡ। ਜੀ ਕੋ ਕਥੇ ਤਾ ਅੰਤ ਨ ਅੰਤ, ਤਿਥੈ ਲੋ ਲੋ ਆਕਾਰ। ਜੀਵ ਜਿਵ ਕਮ ਤੁਵੈ ਤੁਕਾਰ। ਵੇਖੈ ਵਿਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਾਰਾ ਤੇਰ ਸੁਨਿਆਰ, ਹਰਨ ਮਤ ਵਿਦ ਤਿਆਰ। ਪਾਉ ਖਲਾ ਗੁਣ ਤਬ ਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਟਾਲ। ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸਲੋਕਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰਾ। ਕਰਮੀ ਆਪੋ ਆਪਣੇ ਕੀ ਨੇੜੇ ਕੀ ਦੂਰਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।